ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja's Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਪਿਆਜ਼ ਦੀ ਸਬਜ਼ੀ, ਜੋ ਕਿ ਬਹੁਤ ਟੇਸਟੀ ਬਣਦੀ ਹੈ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਅਸੀਂ ਰੋਜ਼ ਇਹ ਸੋਚ ਸੋਚ ਕੇ ਪਰੇਸ਼ਾਨ ਹੁੰਦੇ ਹਾਂ ਕਿ ਅਸੀਂ ਅੱਜ ਕੀ ਬਣਾਈਏ, ਤੇ ਉਹਦਾ ਸਭ ਤੋਂ ਵਧੀਆ ਸੋਲਿਊਸ਼ਨ ਇਹ ਵੈ, ਤੁਹਾਨੂੰ ਮੈਂ ਜੋ ਦੱਸ ਰਹੀ ਹਾਂ। ਅਗਰ ਤੁਹਾਡੇ ਘਰ ਕੋਈ ਸਬਜ਼ੀ ਨਹੀਂ ਹੈਗੀ, ਸਿਰਫ ਪਿਆਜ਼ਾਂ ਨਾਲ ਤੁਸੀਂ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੈਗੇ ਹੋ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ, ਤੁਹਾਨੂੰ ਇਹ ਜ਼ਰੂਰ ਪਸੰਦ ਆਏਗੀ। ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਉਂਦੀ ਹੈ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਕਰਨਾ, ਇਹਨੂੰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ ਔਰ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ। ਸਭ ਤੋਂ ਪਹਿਲਾਂ ਅਸੀਂ ਪਿਆਜ਼ ਲੈ ਲਾਂਗੇ। ਮੈਂ ਛੋਟੇ ਛੋਟੇ ਪਿਆਜ਼ ਲਿੱਤੇ ਨੇ। ਇਹ ਜ਼ਿਆਦਾ ਸਬਜ਼ੀ ਸਵਾਦ ਛੋਟੇ ਛੋਟੇ ਪਿਆਜ਼ਾਂ ਨਾਲ ਹੀ ਬਣਦੀ ਹੈ, ਪਰ ਅਗਰ ਤੁਹਾਡੇ ਕੋਲ ਛੋਟੇ ਪਿਆਜ਼ ਨਹੀਂ ਹੈਗੇ, ਤੁਸੀਂ ਵੱਡੇ ਪਿਆਜ਼ ਵੀ ਲੈ ਸਕਦੇ ਹੈਗੇ ਹੋ। ਔਰ ਅਗਰ ਤੁਸੀਂ ਵੱਡੇ ਪਿਆਜ਼ ਲੈਂਦੇ ਹੋ ਤੇ ਉਹਦੇ ਤੁਸੀਂ ਜੋ ਉਹਦੀਆਂ ਛਿੱਲੜਾਂ ਜੋ ਕੱਢ ਕੇ ਉਸ ਤੋਂ ਬਾਅਦ ਤੁਸੀਂ ਉਹਦੇ ਚਾਰ ਹਿੱਸੇ ਕਰ ਸਕਦੇ ਹੈਗੇ ਹੋ। ਹੁਣ ਪਿਆਜ਼ਾਂ ਨੂੰ ਆਪਾਂ ਇਸ ਤਰ੍ਹਾਂ ਵਿਚਕਾਰੋਂ ਚੀਰਾ ਲਗਾ ਲੈਣਾ ਵਾ, ਤਾਂ ਕਿ ਜੋ ਸਾਡਾ ਮਸਾਲਾ ਵਾ ਉਹ ਅੰਦਰ ਤੱਕ ਚਲਾ ਜਾਵੇ। ਬਸ ਇੰਨਾ ਹੀ ਆਪਾਂ ਚਾਰ ਪਾਸੇ ਕੱਟ ਲਗਾਉਣਾ ਵਾ ਇਸ ਤਰੀਕੇ ਨਾਲ। ਇਹ ਦੇਖੋ, ਇਹਦੇ ਨਾਲ ਕੀ ਜੋ ਮਸਾਲਾ ਵੇ ਉਹ ਅੰਦਰ ਤੱਕ ਪਿਆਜ਼ਾਂ ਦੇ ਜਾਂਦਾ ਵੇ, ਉਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਵੱਧ ਜਾਂਦਾ ਵੇ। ਆਪਾਂ ਇਸ ਤਰੀਕੇ ਨਾਲ ਕੱਟ ਲਗਾ ਲੈਣੇ ਨੇ। ਹੁਣ ਅਸੀਂ ਥੋੜ੍ਹਾ ਜਿਹਾ ਤੇਲ ਲਾਂਗੇ। ਮੈਂ ਸਰ੍ਹੋਂ ਦਾ ਤੇਲ ਯੂਜ਼ ਕਰ ਰਹੀ ਹਾਂ, ਤੁਸੀਂ ਜੋ ਕੁਕਿੰਗ ਆਇਲ ਯੂਜ਼ ਕਰਦੇ ਹੋ ਤੁਸੀਂ ਉਹ ਲੈ ਸਕਦੇ ਹੋ। ਤੇਲ ਸਾਡਾ ਚੰਗੀ ਤਰੀਕੇ ਨਾਲ ਗਰਮ ਹੋ ਗਿਆ ਵਾ, ਇਹ ਦੇਖ ਲਓ। ਹੁਣ ਅਸੀਂ ਇਹਦੇ ਵਿੱਚ ਸੁੱਕਾ ਧਨੀਆ ਪਾ ਦਾਂਗੇ। ਖੜਾ ਸੁੱਕਾ ਧਨੀਆ ਪਾਇਆ ਵਾ ਅਸੀਂ ਇਹਦੇ ਵਿੱਚ। ਹੁਣ ਅਸੀਂ ਇਹਦੇ ਵਿੱਚ ਸੌਂਫ ਪਾ ਦਾਂਗੇ। ਤੁਸੀਂ ਚਾਹੇ ਤੇ ਇਹਦੇ 'ਚ ਜੀਰਾ ਵੀ ਪਾ ਸਕਦੇ ਹੈਗੇ ਹੋ, ਮੈਂ ਪਰ ਜੀਰਾ ਨਹੀਂ ਪਾ ਰਹੀ ਇਹਦੇ ਵਿੱਚ। ਹੁਣ ਅਸੀਂ ਇਹਦੇ 'ਚ ਕਲੌਂਜੀ ਪਾ ਦਾਂਗੇ। ਕਲੌਂਜੀ ਪਾਉਣਾ ਆਪਸ਼ਨਲ ਹੈ, ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਸਕਿਪ ਕਰ ਸਕਦੇ ਹੋ, ਪਰ ਕਲੌਂਜੀ ਨਾਲ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਵਾ। ਹੁਣ ਇੱਕ ਵੱਡੀ ਇਲਾਇਚੀ ਲੈ ਲਿੱਤੀ ਹੈ ਮੈਂ, ਜਿਹਨੂੰ ਤੋੜ ਕੇ ਵਿੱਚ ਪਾਇਆ ਵਾ ਮੈਂ ਇਹਦੇ। ਹੁਣ ਜਦੋਂ ਸਾਡਾ ਤੜਕ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਲਸਣ ਤੇ ਅਦਰਕ ਨੂੰ ਕੁੱਟ ਕੇ ਪਾ ਦਾਂਗੇ ਅਸੀਂ। ਤੁਸੀਂ ਚਾਹੇ ਤੇ ਇਹਦੀ ਪੇਸਟ ਵੀ ਬਣਾ ਸਕਦੇ ਹੈਗੇ ਹੋ। ਮੈਂ ਇਹਨੂੰ ਦੋਹਰੀ ਸੋਟੇ ਦੇ ਵਿੱਚ ਕੁੱਟ ਕੇ ਪਾ ਰਹੀ ਹਾਂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵਾ। ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਵੈ। ਤੁਹਾਡਾ ਕੁਛ ਵੀ ਮਗਰ ਬਣਾਉਣ ਦਾ ਮਨ ਨਹੀਂ ਹੈ, ਤੁਸੀਂ ਇਹਨੂੰ ਬਣਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ।
ਇਹ ਦੇਖ ਲਓ, ਤੁਸੀਂ ਤਾਂ ਚਾਹੇ ਤਾਂ ਛੋਟੇ ਪਿਆਜ਼ਾਂ ਦੇ ਨਾਲ ਛੋਟੇ ਜਿਹੜੇ ਆਲੂ ਹੁੰਦੇ ਨੇ, ਤੁਸੀਂ ਉਹ ਵੀ ਛਿੱਲ ਕੇ ਇਸ ਤਰੀਕੇ ਨਾਲ ਹੀ ਉਹਦੇ ਨਾਲ ਪਾ ਸਕਦੇ ਹੈਗੇ ਹੋ ਅਤੇ ਆਲੂ ਪਿਆਜ਼ ਨੂੰ ਮਿਕਸ ਕਰਕੇ ਬਣਾ ਸਕਦੇ ਹੈਗੇ ਹੋ। ਉਹਦੀ ਵੀ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨ ਲੈਣਾ ਵਾ ਜਿਤਨੇ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ। ਇਹ ਦੇਖ ਲਓ, ਆਪਣਾ ਜੋ ਹੈ ਲਸਣ ਅਦਰਕ ਦਾ ਕਲਰ ਹੈ ਉਹ ਚੇਂਜ ਹੋ ਚੁੱਕਿਆ ਵੈ। ਬਸ ਆਪਾਂ ਇੰਨਾ ਦੇਰ ਹੀ ਕਰਨਾ ਵੈ। ਹੁਣ ਜੋ ਅਸੀਂ ਪਿਆਜ਼ ਛਿਲਕੇ ਵਿਚਕਾਰੋਂ ਕੱਟੇ ਸੀਗੇ, ਉਹ ਪਾ ਦਾਂਗੇ ਵਿੱਚ ਇਹਦੇ। ਮੈਂ ਦੋ ਬੰਦਿਆਂ ਵਾਸਤੇ ਸਬਜ਼ੀ ਬਣਾ ਰਹੀ ਹਾਂ ਅਤੇ ਇਸ ਕਰਕੇ ਮੈਂ ਪਿਆਜ਼ ਘੱਟ ਲਿੱਤੇ ਨੇ। ਅਗਰ ਤੁਸੀਂ ਜ਼ਿਆਦਾ ਬੰਦਿਆਂ ਵਾਸਤੇ ਬਣਾਉਣੇ ਹੋ ਤਾਂ ਤੁਸੀਂ ਕੁਆਂਟਿਟੀ ਵਧਾ ਸਕਦੇ ਹੈਗੇ ਹੋ। ਇਹ ਦੇਖ ਲਓ, ਹੁਣ ਆਪਾਂ ਚੰਗੀ ਤਰ੍ਹਾਂ ਭੁੰਨਣਾ ਵੈ। ਹੁਣ ਅਸੀਂ ਇਹਦੇ ਵਿੱਚ ਹੋਰ ਮਸਾਲੇ ਵੀ ਪਾਵਾਂਗੇ। ਇਹ ਦੇਖ ਲਓ, ਆਪਾਂ ਚੰਗੀ ਤਰ੍ਹਾਂ ਨੂੰ ਭੁੰਨ ਲਿੱਤਾ, ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਵੈ। ਹੁਣ ਆਪਾਂ ਇਹਦੇ ਵਿੱਚ ਸਿਰਫ ਇੱਕ ਕੜਛੀ ਜਿੰਨਾ ਪਾਣੀ ਪਾਉਣਾ ਵੈ, ਤਾਂ ਕਿ ਜੋ ਸਾਡੇ ਮਸਾਲੇ ਨੇ ਉਹ ਚੰਗੀ ਤਰੀਕੇ ਨਾਲ ਹੋ ਜਾਣ। ਥੋੜ੍ਹੀ ਦੇਰ ਵਾਸਤੇ ਆਪਾਂ ਨੂੰ ਢੱਕ ਕੇ ਪਕਾਵਾਂਗੇ ਤਾਂ ਕਿ ਜੋ ਸਾਡੇ ਪਿਆਜ਼ ਨੇ ਥੋੜ੍ਹੇ ਜਿਹੇ ਨਰਮ ਪੈ ਜਾਣ। ਇਹ ਦੇਖੋ, ਬਸ ਇੰਨੀ ਦੇਰ ਹੀ ਆਪਾਂ ਕਰਨਾ ਵਾ। ਤੁਸੀਂ ਦੇਖ ਸਕਦੇ ਹੋ, ਇਹ ਸਾਡੇ ਪਿਆਜ਼ ਹੈ ਜੋ ਥੋੜ੍ਹੇ ਜਿਹੇ ਸੌਫਟ ਹੋ ਚੁੱਕੇ ਨੇ। ਹੁਣ ਅਸੀਂ ਇਹਦੇ ਵਿੱਚ ਦਹੀਂ ਪਾ ਦਾਂਗੇ। ਦਹੀਂ ਨੂੰ ਮੈਂ ਚੰਗੀ ਤਰੀਕੇ ਨਾਲ ਫੇਟ ਲਿੱਤਾ ਸੀਗਾ, ਮੈਂ ਦਹੀਂ ਪਾ ਲਿਆ। ਤੁਸੀਂ ਚਾਹੇ ਤੇ ਦਹੀਂ ਅਤੇ ਮਲਾਈ ਜੋ ਹੁੰਦੀ ਹੈ ਘਰ ਦੀ ਮਲਾਈ, ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਹਨੂੰ ਵੀ ਚੰਗੀ ਤਰ੍ਹਾਂ ਫੇਟ ਕੇ ਪਾ ਸਕਦੇ ਹੈਗੇ ਹੋ, ਪਰ ਮੈਂ ਇਕੱਲਾ ਦਹੀਂ ਪਾ ਰਹੀ ਹਾਂ ਕਿਉਂਕਿ ਮੈਂ ਕਰੀਮ ਪਾਵਾਂਗੀ ਇਹਦੇ ਵਿੱਚ। ਤੁਸੀਂ ਇਹਦੇ 'ਚ ਚਾਹੇ ਮਲਾਈ ਪਾ ਸਕਦੇ ਹੈਗੇ ਹੋ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਨਾ ਵੈ, ਜਿੱਦਾਂ ਸਾਡੇ ਜੋ ਦਹੀਂ ਨੂੰ ਉਬਾਲਾ ਨਹੀਂ ਆ ਜਾਂਦਾ, ਨਹੀਂ ਤਾਂ ਕਿਉਂਕਿ ਆਪਾਂ ਇਸ ਤਰ੍ਹਾਂ ਦਹੀਂ ਪਾਉਂਦੇ ਹਾਂ ਤਾਂ ਦਹੀਂ ਫਟਣ ਦਾ ਡਰ ਹੁੰਦਾ ਵੈ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਇਸ ਤਰੀਕੇ ਨਾਲ ਮਿਕਸ ਕਰਦੇ ਰਹਿਣਾ ਵੈ। ਇਹ ਦੇਖੋ, ਹੁਣ ਚੰਗੀ ਤਰੀਕੇ ਨਾਲ ਉਬਾਲੇ ਆ ਚੁੱਕੇ ਨੇ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾਇਆ ਵੈ। ਇਹ ਦੇਖੋ, ਤੁਸੀਂ ਸਬਜ਼ੀ ਦੀ ਗ੍ਰੇਵੀ ਦੀ ਥਿਕਨੈਸ ਕਿੰਨੀ ਰੱਖਣਾ ਚਾਹੁੰਦੇ ਹੋ, ਤੁਸੀਂ ਆਪ ਦੇਖ ਸਕਦੇ ਹੈਗੇ ਹੋ। ਇਹ ਦੇਖ ਲਓ, ਹੁਣ ਚੰਗੀ ਤਰੀਕੇ ਨਾਲ ਉਬਾਲਾ ਆਉਣ ਦੇਵਾਂਗੇ। ਹੁਣ ਮੈਂ ਇਹਦੇ 'ਚ ਇੱਕ ਚਮਚ ਨਮਕ ਪਾ ਰਹੀ ਹਾਂ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾਉਣਾ ਵੈ। ਅਤੇ ਹੁਣ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ। ਅੱਧੀ ਚਮਚ ਮੈਂ ਇਹਦੇ ਵਿੱਚ ਲਾਲ ਮਿਰਚ ਪਾਈ ਹੈ।
ਤੇ ਅੱਧੀ ਚਮਚ ਨਾਲੋਂ ਥੋੜ੍ਹੀ ਜਿਹੀ ਘੱਟ ਅਸੀਂ ਇਹਦੇ ਵਿੱਚ ਹਲਦੀ ਪਾ ਦਾਂਗੇ। ਇਹ ਦੇਖੋ, ਹੁਣ ਆਪਾਂ ਸਾਰੇ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਇਹ ਦੇਖੋ, ਹੁਣ ਆਪਾਂ ਇਹਨੂੰ ਚੰਗੀ ਤਰੀਕੇ ਨਾਲ, ਸਾਡੇ ਉਬਾਲੇ ਆ ਚੁੱਕੇ ਨੇ। ਇਹ ਤੇ ਬਹੁਤ ਜਲਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਅਸੀਂ ਇਹਦੇ ਅੱਧੀ ਚਮਚ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾਇਆ ਵਾ ਤੇ ਇੱਕ ਚਮਚ ਅਸੀਂ ਇਹਦੇ ਵਿੱਚ ਦੇਗੀ ਮਿਰਚ ਪਾਵਾਂਗੇ, ਸਿਰਫ ਕਲਰ ਵਾਸਤੇ, ਕਿਉਂਕਿ ਇਹ ਦੇਗੀ ਮਿਰਚ ਤਿੱਖੀ ਨਹੀਂ ਹੁੰਦੀ ਹੈਗੀ ਹੈ, ਸਿਰਫ ਕਲਰ ਇਹਦੇ ਨਾਲ ਬਹੁਤ ਵਧੀਆ ਆਉਂਦਾ ਵੈ। ਇਹ ਪਾਣਾ ਆਪਸ਼ਨਲ ਹੈ, ਤੁਸੀਂ ਅਗਰ ਪਾਣਾ ਚਾਹੁੰਦੇ ਹੋ ਤੇ ਪਾ ਸਕਦੇ ਹੋ, ਤਾਂ ਸਕਿਪ ਕਰ ਸਕਦੇ ਹੈਗੇ ਹੋ। ਇਹ ਦੇਖ ਲਓ, ਤੁਸੀਂ ਦੇਖ ਲਓ, ਦੇਗੀ ਮਿਰਚ ਪਾਉਂਦੇ ਸਾਰ ਹੀ ਕਿੰਨਾ ਵਧੀਆ ਕਲਰ ਆਇਆ ਇਹਦਾ। ਗ੍ਰੇਵੀ ਦੀ ਥਿਕਨੈਸ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੈਗੇ ਹੋ। ਹੁਣ ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਕਰੀਮ ਪਾ ਦਾਂਗੇ। ਤੁਸੀਂ ਕਰੀਮ ਦੀ ਜਗ੍ਹਾ ਤੇ ਮਲਾਈ ਵੀ ਪਾ ਸਕਦੇ ਹੈਗੇ ਹੋ। ਜੋ ਮਲਾਈ ਤੁਸੀਂ ਯੂਜ਼ ਕਰਨੀ ਹੈ, ਉਹ ਫਰੈਸ਼ ਯੂਜ਼ ਕਰਨੀ ਹੈ, ਔਰ ਜਦੋਂ ਆਪਾਂ ਦਹੀਂ ਪਾਉਣਾ ਵਾ, ਤੁਸੀਂ ਉਹਦੇ ਨਾਲ ਹੀ ਉਹਨੂੰ ਫੇਟ ਕੇ ਉਹਦੇ ਨਾਲ ਤੁਸੀਂ ਪਾ ਦੇਣਾ। ਇਹ ਦੇਖੋ, ਜੋ ਸਾਡੀ ਸਬਜ਼ੀ ਹੈ ਉਹ ਬਣ ਚੁੱਕੀ ਹੈ। ਹੁਣ ਅਸੀਂ ਇਹਦੇ ਉੱਪਰੋਂ ਕਸੂਰੀ ਮੇਥੀ ਪਾ ਦਾਂਗੇ। ਕਸੂਰੀ ਮੇਥੀ ਨਾਲ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਵੱਧ ਜਾਂਦਾ ਵੈ। ਤੁਸੀਂ ਕਸੂਰੀ ਮੇਥੀ ਜ਼ਰੂਰ ਪਾਉਣਾ ਇਹਦੇ ਵਿੱਚ। ਤੁਸੀਂ ਚਾਹੇ ਤੇ ਇਹ 'ਚ ਹਰਾ ਧਨੀਆ ਵੀ ਪਾ ਸਕਦੇ ਹੈਗੇ ਹੋ। ਹੁਣ ਸਿਰਫ 1 ਤੋਂ 2 ਮਿੰਟ ਵਾਸਤੇ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ, ਤਾਂ ਕਿ ਜੋ ਸਾਡੀ ਗ੍ਰੇਵੀ ਹੈ ਚੰਗੀ ਤਰੀਕੇ ਨਾਲ ਪੱਕ ਜਾਵੇ। ਇਹ ਦੇਖ ਲਓ, ਸਾਡਾ ਜੋ ਗ੍ਰੇਵੀ ਨੇ ਆਪਣਾ ਤੇਲ ਛੱਡ ਦਿੱਤਾ ਵੈ। ਇਹ ਦੇਖ ਲਓ, ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ, ਕਲਰ ਵੀ ਕਿੰਨਾ ਵਧੀਆ ਆਇਆ ਵੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਦੇਖੋ, ਇਹ ਸਾਡੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਬਸ ਆਪਾਂ ਇੰਨੇ ਦੇਰ ਹੀ ਪਕਾਉਣਾ ਸੀ। ਹੁਣ ਆਪਾਂ ਇਹਨੂੰ ਸਰਵ ਕਰਾਂਗੇ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ, ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ ਹੈ। ਆਪਾਂ ਰੋਜ਼ ਇਹ ਸੋਚ ਸੋਚ ਕੇ ਪਰੇਸ਼ਾਨ ਹੋ ਜਾਂਦੇ ਹਾਂ ਕਿ ਆਪਾਂ ਅੱਜ ਕੀ ਬਣਾਈਏ, ਕੀ ਬਣਾਈਏ।
ਸਭ ਤੋਂ ਵਧੀਆ ਉਹਦਾ ਸੋਲਿਊਸ਼ਨ ਹੈ। ਅਗਰ ਤੁਹਾਨੂੰ ਕੁਝ ਸਮਝ ਨਹੀਂ ਆ ਰਿਹਾ, ਤੁਸੀਂ ਇਹ ਪਿਆਜ਼ ਸਬਜ਼ੀ ਬਣਾ ਕੇ ਟਰਾਈ ਕਰ ਸਕਦੇ ਹੈਗੇ ਹੋ। ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਔਰ ਅਗਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਔਰ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। Thank you.